ਬਹੁਤ ਸਾਰੇ ਭਾਰਤੀਆਂ ਦਾ ਕੈਨੇਡਾ ਜਾਣਾ ਸੁਪਨਾ ਜਾਂ ਫਿਰ ਬਹੁਤਿਆਂ ਦਾ ਸੁਪਨਾ ਉਸ ਵਕਤ ਟੁੱਟਣ ਲੱਗ ਜਾਂਦਾ ਜਦੋਂ ਕੈਨੇਡਾ ਨੇ ਸਖਤੀਆਂ ਵਧਾਤੀਆਂ। ਪਰ ਬਹੁਤ ਸਾਰੇ ਭਾਰਤੀ ਕਾਮੇ ਜਾਂ ਫਿਰ ਪੰਜਾਬੀ ਕਾਮੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਇਹ ਉਡੀਕ ਕਰ ਰਹੇ ਨੇ ਕਿ ਕਦੋਂ ਸਾਡਾ ਜਿਹੜਾ PR ਦਾ ਵੀਜ਼ਾ ਉਹ ਪੈ ਜਾਊ, ਜਾਣੀ ਕਿ ਅਸੀਂ ਇੱਥੋਂ ਦੇ ਪਰਮਾਨੈਂਟ ਰੈਜ਼ੀਡੈਂਸ ਹੋ ਜਾਵਾਂਗੇ। ਪਰ ਕੈਨੇਡਾ ਦੇ ਵਿੱਚ ਕੰਮ ਕਰ ਰਹੇ ਤੇ PR ਦੀ ਉਡੀਕ ਕਰ ਰਹੇ ਭਾਰਤੀ ਕਾਮਿਆਂ ਦੇ ਲਈ ਇੱਕ ਬੁਰੀ ਖਬਰ ਆ ਰਹੀ ਹੈ। ਇੱਕ ਸਖਤ ਫੈਸਲਾ ਲਿਆ ਅੰਟਾਰੀਓ ਸਰਕਾਰ ਨੇ, ਬਿਨਾਂ ਕਿਸੇ ਸੂਚਨਾ ਦੇ ਆਪਣੀ ਐਕਸਪ੍ਰੈਸ ਐਂਟਰੀ ਜਾਣੀ ਕਿ ਸਕਿਲਡ ਟ੍ਰੇਡ ਸਟਰੀਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ। ਇਹ ਫੈਸਲਾ ਸਿੱਧਾ ਉਹਨਾਂ ਹਜ਼ਾਰਾਂ ਵਰਕਰਾਂ ਨੂੰ ਪ੍ਰਭਾਵਿਤ ਕਰਦਾ ਜਿਨ੍ਹਾਂ ਦੀਆਂ PR ਦੀਆਂ ਫਾਈਲਾਂ ਪਿਛਲੇ 1.5-2 ਸਾਲਾਂ ਤੋਂ ਪੈਂਡਿੰਗ ਚੱਲ ਰਹੀਆਂ ਸੀ। ਇਸੇ ਦੇ ਨਾਲ ਕੁਝ ਡਾਟਾ ਵੀ ਸਾਹਮਣੇ ਆਇਆ ਕਿ ਤਕਰੀਬਨ 2600 ਤੋਂ ਲੈ ਕੇ 2680 ਫਾਈਲਾਂ ਦੱਸਿਆ ਜਾ ਰਿਹਾ ਕਿ ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਉਹਨਾਂ ਦੀ ਫੀਸ ਆ ਜਿਹੜੀ ਉਹ ਵੀ ਜਿਹੜੀ ਵਾਪਸ ਕਰ ਦਿੱਤੀ ਗਈ। ਅੰਟਾਰੀਓ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਸਟਰੀਮ ਹੇਠਾਂ ਜਮ੍ਹਾਂ ਕੀਤੀਆਂ ਗਈਆਂ ਸਾਰੀਆਂ ਅਰਜ਼ੀਆਂ ਵਾਪਸ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਅੰਕੜਾ ਦੱਸਿਆ ਜਾ ਰਿਹਾ ਕਿ 2600 ਦੇ ਕਰੀਬ ਅਰਜ਼ੀਆਂ ਸੀ। ਫਾਈਲਾਂ ਦੇ ਨਾਲ ਜਮ੍ਹਾਂ ਕੀਤੀਆਂ ਫੀਸਾਂ ਵੀ ਜਿਹੜੀਆਂ ਰਿਫੰਡ ਕੀਤੀਆਂ ਜਾਣਗੀਆਂ। ਇਸ ਵਿੱਚ ਉਹ ਉਮੀਦਵਾਰ ਵੀ ਸ਼ਾਮਲ ਹਨ ਜੋ ਲੰਬੇ ਸਮੇਂ ਤੋਂ ਪ੍ਰਕਿਰਿਆ ਦੀ ਉਡੀਕ ਕਰ ਰਹੇ ਸਨ ਅਤੇ PR ਦੀ ਉਮੀਦ ਦੇ ਵਿੱਚ ਕੈਨੇਡਾ ਦੇ ਵਿੱਚ ਕੰਮ ਕਰ ਰਹੇ ਸਨ। ਪਰ ਇਸ ਵਕਤ ਇਹ ਫੈਸਲੇ ਦੇ ਨਾਲ ਸਭ ਤੋਂ ਵੱਡਾ ਝਟਕਾ ਪੰਜਾਬੀਆਂ ਨੂੰ ਲੱਗਿਆ, ਕਿਉਂਕਿ ਕੈਨੇਡਾ ਦੇ ਸਕਿਲਡ ਟ੍ਰੇਡਸ ਸੈਕਟਰ ਦੇ ਵਿੱਚ ਸਭ ਤੋਂ ਵੱਧ ਮਜ਼ਦੂਰ ਭਾਰਤ ਤੋਂ ਨੇ ਤੇ ਵਿਸ਼ੇਸ਼ ਜਾਂ ਫਿਰ ਕਹਿ ਦਈਏ ਕਿ ਖਾਸ ਤੌਰ ਤੇ ਪੰਜਾਬ ਤੋਂ ਨੇ। ਤੇ ਇਸ ਵਕਤ ਕੈਨੇਡਾ ਦੇ ਵਿੱਚ ਜਾਂ ਫਿਰ ਅੰਟਾਰੀਓ ਦੇ ਵਿੱਚ ਸੜਕਾਂ ਦੇ ਉੱਪਰ ਹੱਥਾਂ ਦੇ ਵਿੱਚ ਬੋਰਡ ਫੜੇ ਹੋਏ ਪ੍ਰਦਰਸ਼ਨ ਕਰਦੇ ਪੰਜਾਬੀ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਜਿਹੜੀਆਂ ਫਾਈਲਾਂ ਇਲੀਗਲ ਤਰੀਕੇ ਨਾਲ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਤੁਸੀਂ ਰਿਜੈਕਟ ਕਰ ਦਿਓ, ਪਰ ਜਿਹੜੇ ਲੋਕ ਜੈਨੂਅਨ ਨੇ ਉਹਨਾਂ ਨੂੰ PR ਦਿੱਤੀ ਜਾਵੇ। ਇਸ ਤਰੀਕੇ ਦੀ ਜਿਹੜੇ ਭਾਰਤੀ ਕਾਮੇ ਨੇ ਜਾਂ ਫਿਰ ਪੰਜਾਬੀ ਕਾਮੇ ਨੇ ਉਹ ਮੰਗ ਕਰ ਰਹੇ ਨੇ, ਰੋਡਾਂ ਦੇ ਉੱਪਰ ਖੜੇ ਪ੍ਰਦਰਸ਼ਨ ਕਰ ਰਹੇ ਨੇ। ਭਾਰਤ ਤੋਂ, ਖਾਸ ਕਰਕੇ ਪੰਜਾਬ ਤੋਂ ਬਹੁਤ ਸਾਰੇ ਕਾਮੇ ਇਸ ਸਕੀਮ ਤਹਿਤ ਅੰਟਾਰੀਓ ਦੇ ਵਿੱਚ ਨੇ। Electrician, plumber, welder, automotive technician ਜਾਂ ਫਿਰ ਕੰਸਟਰਕਸ਼ਨ ਵਰਕਰ ਸ਼੍ਰੇਣੀ ਦੇ ਵਿੱਚ ਸਭ ਤੋਂ ਵੱਧ ਇਸ ਵਕਤ ਕੈਨੇਡਾ ਦੇ ਅੰਟਾਰੀਓ ਦੇ ਵਿੱਚ ਪੰਜਾਬੀ ਕਰ ਰਹੇ ਨੇ, ਇੱਕ ਪੰਜਾਬੀ ਕੰਮ ਕਰ ਰਹੇ ਨੇ। ਸਟਰੀਮ PR ਤੋਂ ਇੱਕ ਸਭ ਤੋਂ ਤੇਜ਼ ਅਤੇ ਕਨਫਰਮ ਰਸਤਾ ਮੰਨੀ ਜਾਂਦੀ ਸੀ, ਪਰ ਇੱਕਦਮ ਬਿਨਾਂ ਕਿਸੇ ਸੂਚਨਾ ਦੇ, ਬਿਨਾਂ ਕੋਈ ਨੋਟਿਸ ਦਿੱਤੇ ਅੰਟਾਰੀਓ ਸਰਕਾਰ ਨੇ ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਤਾ। 2680 ਦੇ ਕਰੀਬ ਜਿਹੜੀਆਂ ਅਰਜ਼ੀਆਂ ਨੇ ਵਾਪਸ ਕੀਤੀਆਂ ਜਾਣੀਆਂ ਨੇ, ਸਭ ਦੀ ਭਰੀ ਹੋਈ ਫੀਸ ਰਿਫੰਡ ਕੀਤੀ ਜਾਣੀ ਆ। ਹੁਣ ਹਜ਼ਾਰਾਂ ਭਾਰਤੀ ਕਾਮਿਆਂ ਦੀਆਂ PR ਸੰਬੰਧੀ ਉਮੀਦਾਂ ਜਿਹੜੀਆਂ ਇਸ ਵਕਤ ਠੰਡੀਆਂ ਪੈ ਚੁੱਕੀਆਂ ਨੇ, ਉਹਨਾਂ ਦੀਆਂ ਉਮੀਦਾਂ ਦੇ ਉੱਪਰ ਪਾਣੀ ਪੈਂਦਾ ਨਜ਼ਰ ਆਇਆ। ਸਰਕਾਰ ਨੇ ਆਪਣੇ ਫੈਸਲੇ ਦਾ ਬਚਾਅ ਕਰਦੇ ਹੋਏ ਕਿਹਾ ਕਿ ਜਾਂਚ ਦੌਰਾਨ ਇਸ ਸਟਰੀਮ ਦੇ ਵਿੱਚ ਵੱਡੇ ਪੱਧਰ ਤੇ ਗਲਤ ਜਾਣਕਾਰੀ, ਦੁਰਵਰਤੋਂ ਅਤੇ ਜਾਂ ਫਿਰ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ ਨੇ। ਇਸ ਕਰਕੇ ਮੌਜੂਦਾ ਡਿਜ਼ਾਈਨ ਦੀ ਜਿਹੜੀ ਸੁਰੱਖਿਆ ਅਤੇ ਭਰੋਸੇਯੋਗਤਾ ਯਕੀਨੀ ਨਾ ਬਣ ਸਕਣ ਦੇ ਕਾਰਨ ਪ੍ਰੋਗਰਾਮ ਨੂੰ ਪੂਰੀ ਤਰੀਕੇ ਦੇ ਨਾਲ ਸਸਪੈਂਡ ਕੀਤਾ ਜਾਂਦਾ ਹੈ। ਤਾਜ਼ਾ ਕਾਰਵਾਈ ਉਸ ਸਮੇਂ ਹੋਈ ਜਦੋਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪਹਿਲਾਂ ਹੀ ਭਾਰਤੀ ਵਿਦਿਆਰਥੀਆਂ ਦੀ ਵੀਜ਼ਿਆਂ ਦੀ ਬੇਮਿਸਾਲ ਰਿਜੈਕਸ਼ਨ ਦਰ ਦੇਖਣ ਨੂੰ ਮਿਲੀ ਸੀ, ਜਾਣੀ ਕਿ 74% ਤੱਕ ਵਧਾ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਸਾਰੇ ਭਾਰਤੀ ਵਿਦਿਆਰਥੀਆਂ ਦੀਆਂ ਵਰਕ ਪਰਮਿਟ ਜਾਂ ਫਿਰ ਸਟੱਡੀ ਪਰਮਿਟ ਦੀਆਂ ਫਾਈਲਾਂ ਧੋਖਾਧੜੀ ਦੀ ਜਾਂਚ ਦੇ ਨਾਂ ਦੇ ਉੱਪਰ ਰੱਦ ਜਾਂ ਫਿਰ ਸਸਪੈਂਡ ਕੀਤੀਆਂ ਗਈਆਂ ਸੀ। ਹੁਣ ਸਕਿਲਡ ਟ੍ਰੇਡਸ ਸਟਰੀਮ ਬੰਦ ਹੋਣ ਤੋਂ ਬਾਅਦ ਭਾਰਤੀਆਂ ਲਈ ਕੈਨੇਡਾ ਦੇ ਵਿੱਚ ਸਥਾਈ ਤੌਰ ਤੇ ਸੈਟਲ ਹੋਣਾ ਹੋਰ ਵੀ ਮੁਸ਼ਕਲ ਜਾਂ ਫਿਰ ਕਹਿ ਦਈਏ ਕਿ ਨਾਮੁਮਕਿਨ ਹੁੰਦਾ ਜਾ ਰਿਹਾ। ਫਿਲਹਾਲ ਅੰਟਾਰੀਓ ਸਰਕਾਰ ਦੇ ਵੱਲੋਂ ਨਹੀਂ ਦੱਸਿਆ ਗਿਆ ਕਿ ਸਟਰੀਮ ਮੁੜ ਖੁੱਲੇਗੀ, ਨਵੀਂ ਰੂਪਰੇਖਾ ਕਿਸ ਤਰੀਕੇ ਵਾਪਸ ਲਾਈ ਜਾਵੇਗੀ। PR ਦੀ ਉਡੀਕ ਕਰ ਰਹੇ ਹਜ਼ਾਰਾਂ ਵਰਕਰ ਅਤੇ ਉਹਨਾਂ ਦੇ ਪਰਿਵਾਰ ਭਵਿੱਖ ਨੂੰ ਲੈ ਕੇ ਚਿੰਤਤ ਹਨ, ਕਿਉਂਕਿ ਨਵੀਂ ਅਰਜ਼ੀ ਜਮ੍ਹਾਂ ਕਰਨ ਦਾ ਵੀ ਕੋਈ ਸਿਸਟਮ ਇਸ ਵਕਤ ਉਪਲਬਧ ਨਹੀਂ ਰਿਹਾ। ਜਾਣੀ ਕਿ ਜਿਹੜੇ ਲੋਕ ਖਾਸ ਤੌਰ ਤੇ ਕਾਮੇ ਨੇ, ਜਿਸ ਦੇ ਵਿੱਚ ਬਹੁਤ ਸਾਰੇ ਵੱਖ-ਵੱਖ ਕੰਮਾਂ ਦੇ ਵਿੱਚ ਗਏ ਸੀ, ਕੋਈ electrician, plumber, welder, automotive technician, construction ਦੇ ਵਿੱਚ ਗਏ ਸੀ, ਜਿਹੜੇ ਚਾਹੁੰਦੇ ਸੀ ਕਿ ਅਸੀਂ ਪੱਕੇ ਹੋ ਜਾਈਏ, 1.5-2 ਸਾਲ ਤੋਂ ਪਿਛਲੇ ਤੋਂ ਤਕਰੀਬਨ PR ਦੀਆਂ ਫਾਈਲਾਂ ਲਗਾਈਆਂ ਸੀ, ਇਸ ਵਾਰ ਵੱਡਾ ਝਟਕਾ ਲੱਗਿਆ। ਅੰਟਾਰੀਓ ਸਰਕਾਰ ਨੇ ਸਾਰਾ ਕੁਝ ਇਸ ਵਕਤ ਬਦਲ ਦਿੱਤਾ। ਐਕਸਪ੍ਰੈਸ ਐਂਟਰੀ ਜਾਣੀ ਕਿ ਸਕਿੱਲ ਟ੍ਰੇਡਸ ਸਟਰੀਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਹੈ।